ਇਸ ਸਮੇਂ HULCHAL PUNJAB ਦੀ ਟੀਮ ਜਿਹੜੀ ਡੀਸੀ ਕੰਪਲੈਕਸ ਪਠਾਨਕੋਟ ਪਹੁੰਚੀ ਤਾਂ ਦੱਸੀ ਜਿੱਥੇ ਅੱਜ ਕਿਸਾਨ ਜਥੇਬੰਦੀਆਂ ਪਾਸੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ। ਤਾਂ ਤੁਸੀਂ ਲਗਾਤਾਰ ਤਸਵੀਰਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਜਿੱਥੇ ਕਿ ਕਿਸਾਨ ਆਗੂਆਂ ਪਾਸੋਂ ਧਰਨਾ ਦਿੱਤਾ ਗਿਆ, ਪਰ ਉੱਥੇ ਹੀ ਜਿੱਥੇ ਕੋਈ ਗੱਲ ਕਰਾਂਗੇ, ਪੁਲਿਸ ਪ੍ਰਸ਼ਾਸਨ ਪਾਸੋਂ ਵੀ ਜਿਹੜਾ ਭਾਰੀ ਫੋਰਸ ਲਾ ਕੇ ਜਿਹੜਾ ਉੱਥੇ ਪੁਖਤਾ ਪ੍ਰਬੰਧ ਕੀਤੇ ਗਏ ਆ। ਪਰ ਤੁਹਾਨੂੰ ਵੀ ਦੱਸਾਂਗੇ ਕਿ ਇਹਨਾਂ ਦਾ ਵੀ ਕਹਿਣਾ ਹੈਗਾ ਕਿ ਜਿੱਥੇ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਪਰ ਜਿੱਥੇ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਜਿਹੜੇ ਸਾਡੀਆਂ ਟਰੱਕ ਤੇ ਟਰਾਲੀ ਜਿਹੜੀ ਪੁਲਿਸ ਮਤਲਬ ਸਾਡੀ ਉਹ ਸਾਨੂੰ ਦਿੱਤੀਆਂ ਜਾਂਦੀਆਂ, ਜਿਹੜੇ ਸਾਡੇ ਕਿਸਾਨ ਆਗੂ ਜਿਹੜੇ ਗ੍ਰਿਫਤਾਰ ਕੀਤੇ ਗਏ ਉਹਨਾਂ ਨੂੰ ਬਰੀ ਕੀਤਾ ਜਾਵੇ। ਤੇ ਚਲੋ ਗੱਲਬਾਤ ਕਰਦੇ ਹਾਂ ਕਿਸਾਨ ਆਗੂਆਂ ਨਾਲ, ਕੀ ਕਹਿਣਾ ਉਹਨਾਂ ਦਾ। ਤੇ ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਮੈਂ ਬਲਵੰਤ ਸਿੰਘ ਘੋ, ਜਮਹੂਰੀ ਕਿਸਾਨ ਸਭਾ ਦਾ ਜਨਰਲ ਸਕੱਤਰ। ਅੱਜ ਸੰਯੁਕਤ ਮੋਰਚਾ ਪਠਾਨਕੋਟ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਏਕੇ ਦੇ ਅਨੁਸਾਰ ਇੱਥੇ ਅੱਜ ਧਰਨਾ ਮੁਜ਼ਾਹਰਾ ਕੀਤਾ ਹੈ। ਤੇ ਸੰਯੁਕਤ ਕਿਸਾਨ ਮੋਰਚਾ ਭਾਰਤ, ਜਿਸ ਨੇ ਪੰਜਾਬ ਦੇ ਵਿੱਚ ਜੋ ਤਸ਼ੱਦਦ ਹੋਇਆ ਹੈ, ਭਗਵੰਤ ਮਾਨ ਸਰਕਾਰ ਨੇ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਉਹਨਾਂ ਨੇ ਉੱਥੇ ਪ੍ਰੋਗਰਾਮ ਉਲੀਕਿਆ ਹੈ ਕਿ ਅੱਜ ਸ਼੍ਰੀ ਮਾਨਯੋਗ ਰਾਸ਼ਟਰਪਤੀ ਜਿਹੜੇ ਹਿੰਦੁਸਤਾਨ ਦੇ ਨੇ, ਉਹਨਾਂ ਨੂੰ ਮੰਗ ਪੱਤਰ ਭੇਜਿਆ ਜਾਏਗਾ ਔਰ ਇਸ ਦੇ ਨਾਲ ਹੀ ਪੰਜਾਬ ਦੇ ਗਵਰਨਰ ਨੂੰ ਵੀ ਅੱਜ ਇੱਕ ਮੰਗ ਪੱਤਰ ਭੇਜ ਕੇ ਭਗਵੰਤ ਮਾਨ ਸਰਕਾਰ ਨੂੰ ਡਾਇਰੈਕਸ਼ਨ ਦੇਣ ਦੇ ਲਈ ਕਿਹਾ ਜਾਏਗਾ ਕਿ ਇਹ ਪੰਜਾਬ ਦੇ ਵਿੱਚ ਜੋ ਮਾਹੌਲ ਉਹਨੇ ਖਰਾਬ ਕੀਤਾ ਹੈ ਔਰ ਜੋ ਲੋਕੀ ਇੱਥੇ ਓਪਨ ਜੇਲ੍ਹ ਬਣਾ ਦਿੱਤੀ ਹੈ, ਕਿਸਾਨਾਂ ਦੇ ਨਾਲ ਧੱਕਾ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹ ਮੰਗ ਪੱਤਰ ਗਵਰਨਰ ਸਾਹਿਬ ਨੂੰ ਭੇਜਾਂਗੇ। ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਹੈ ਉਹਨੂੰ ਇਸ ਢੰਗ ਨਾਲ ਸਿਰਜਿਆ ਜਾਏ ਤਾਂ ਜੋ ਕਿ ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਜਮਹੂਰੀ ਅਧਿਕਾਰ ਹੈ ਜਿਹੜਾ ਉਹ ਬਰਕਰਾਰ ਰਿਹਾ ਜਾਵੇ। ਨੰਬਰ 2, ਜਿਹੜੀ ਉੱਥੇ ਉਹਨਾਂ ਨੇ ਪੁਲਿਸ ਵਾਲਿਆਂ ਨੇ ਗੁੰਡਾਗਰਦੀ ਕਰਕੇ ਉੱਥੋਂ ਦੇ ਟਰਾਲੀਆਂ, ਟਰੈਕਟਰ, ਸਿਲੰਡਰ, ਫਰਿੱਜਾਂ ਔਰ ਸਮਾਨ ਜਿਹੜਾ ਹੈ ਇਹਨਾਂ ਨੇ ਜ਼ਬਤ ਕੀਤਾ, ਚੋਰੀ ਕੀਤਾ ਹੈ, ਉਹ ਸਮਾਨ ਜਿਹੜਾ ਹੈ ਬਾਇੱਜ਼ਤ ਕਿਸਾਨਾਂ ਨੂੰ ਜਿਹੜਾ ਉਹ ਦਵਾਇਆ ਜਾਏ ਔਰ ਉਸ ਦੇ ਬਾਅਦ ਜਿਹੜੇ ਕਿਸਾਨਾਂ ਨੂੰ ਉਹ ਸਮਾਨ ਜਿਹੜਾ ਵਾਪਸ ਦਵਾਇਆ ਜਾਏ। ਔਰ ਪੰਜਾਬ ਦੇ ਵਿੱਚ ਸ਼ਰਤ ਜਿੰਨੇ ਵੀ ਕਿਸਾਨ ਜਿਹੜੇ ਨਾ ਉਹਨਾਂ ਨੇ ਗ੍ਰਿਫਤਾਰ ਕੀਤੇ ਨੇ, ਉਹਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾਏ, ਰਿਹਾ ਕੀਤਾ ਜਾਏ ਔਰ ਜਿਹੜੇ ਕਿਸਾਨਾਂ ਦੇ ਨੁਕਸਾਨ ਹੋਇਆ ਉਸ ਨੁਕਸਾਨ ਦੀ ਭਰਪਾਈ ਕੀਤੀ ਜਾਏ। ਇਹ ਜਿਹੜਾ ਮੰਗ ਪੱਤਰ ਅੱਜ ਅਸੀਂ ਜਿਹੜਾ ਇਹ ਗਵਰਨਰ ਸਾਹਿਬ ਨੂੰ ਭੇਜਾਂਗੇ। ਔਰ ਦੂਜਾ ਮੰਗ ਪੱਤਰ ਜਿਹੜਾ ਆ ਉਹ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਹੈ। ਉਹਨਾਂ ਨੇ ਇਹ ਕਿਹਾ ਕਿ ਜਿਹੜਾ ਅੰਦਰ ਖਾਤੇ ਇੰਟਰਨੈਸ਼ਨਲ ਜਿਹੜਾ ਹੈ ਅਮਰੀਕਾ ਦੇ ਨਾਲ, ਯੂਰਪੀ ਯੂਨੀਅਨ ਦੇ ਨਾਲ ਇਹ ਅੰਦਰ ਖਾਤੇ ਜਿਹੜਾ ਹੈ ਉਹ ਫ੍ਰੀ ਟ੍ਰੇਡ ਜਿਹੜਾ ਆ ਉਹਦਾ ਸਮਝੌਤਾ ਕਰ ਰਹੇ ਨੇ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਰਕਾਰ ਨੂੰ ਇਹ ਜਿਹੜਾ ਫ੍ਰੀ ਟ੍ਰੇਡ ਹੈ ਇਹਨੂੰ ਰੋਕਣਾ ਚਾਹੀਦਾ ਹੈ। ਨੰਬਰ 2, ਇਹਨਾਂ ਦੇ ਜਿਹੜੇ ਕਨਾ ਆਪਣੀਆਂ ਮੰਗਾਂ ਨੇ, ਕਨਾ ਆਪਣਾ ਘੱਟੋ ਘੱਟ ਸਮਰਥਨ ਮੁੱਲ ਉਹ C+2 ਪਲੱਸ 50% ਜਿਹੜਾ ਹੈ ਉਹ ਦਿੱਤਾ ਜਾਣਾ ਚਾਹੀਦਾ ਔਰ ਇਸ ਦੇ ਉੱਪਰ ਸਰਕਾਰੀ ਗਰੰਟੀ ਹੋਣੀ ਚਾਹੀਦੀ ਹੈ। ਦੂਜਾ ਜਿਹੜਾ ਇਹਨਾਂ ਨੇ ਬਣਾਇਆ ਮੰਡੀ ਦਾ ਨਵਾਂ ਕਾਨੂੰਨ, ਉਸ ਨੂੰ ਜਿਹੜਾ ਰਾਜਾਂ ਨੇ ਇਹਨੂੰ ਕੀਤਾ ਹੈ, ਰਿਜੈਕਟ ਕੀਤਾ ਹੈ, ਉਸ ਨੂੰ ਜਿਹੜਾ ਵਾਪਸ ਲਿਆ ਜਾਏ। ਇਸ ਕਰਕੇ ਅੱਜ ਦਾ ਜਿਹੜਾ ਇਹ ਮੰਗ ਪੱਤਰ ਜਿਹੜਾ ਦੂਜਾ ਹੈ, ਇਹ ਮਾਨਯੋਗ ਰਾਸ਼ਟਰਪਤੀ ਪੰਜਾਬ ਨੂੰ ਭੇਜਿਆ ਜਾਏਗਾ। ਧੰਨਵਾਦ ਜੀ।
ਪ੍ਰਧਾਨ ਕੁੱਲ ਹਿੰਦ ਕਿਸਾਨ ਸਭਾ, ਜ਼ਿਲ੍ਹਾ ਪਠਾਨਕੋਟ। ਅੱਜ ਕਿਸਾਨ ਮੋਰਚੇ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਹਿੰਦੁਸਤਾਨ ਵਿੱਚ ਧਰਨੇ ਦਿੱਤੇ ਜਾ ਰਹੇ ਆਪਣੇ ਮੰਗਾਂ ਦੇ ਸਬੰਧ ਵਿੱਚ, ਤੇ ਅੱਜ ਪੰਜਾਬ ਦੇ ਵਿੱਚ ਇਸ ਦਿਨ ਨੂੰ ਜਬਰ ਵਿਰੋਧੀ ਦਿਨ ਵਜੋਂ ਮਨਾਇਆ ਜਾ ਰਿਹਾ। ਬੜੀ ਮਾੜੀ ਗੱਲ ਆ ਕਿ ਖਨੌਰੀ ਬਾਰਡਰ ਤੇ ਬੈਠੇ ਸਾਡੇ ਆਗੂਆਂ ਨੂੰ ਗੱਲਬਾਤ ਲਈ ਸੱਦ ਕੇ ਧੋਖੇ ਨਾਲ ਗ੍ਰਿਫਤਾਰ ਕੀਤਾ ਆ। ਉਹਦੀ ਅਸੀਂ ਨਿੰਦਿਆ ਕਰਨੇ ਆ ਤੇ ਮੰਗ ਕਰਦੇ ਆ ਸਾਰੇ ਕਿਸਾਨਾਂ ਨੂੰ ਬਾਇੱਜ਼ਤ ਬਰੀ ਕੀਤਾ ਜਾਵੇ। ਜਿਹੜੇ ਟਰੈਕਟਰ ਟਰਾਲੀਆਂ ਉੱਥੇ ਜ਼ਬਤ ਕੀਤੇ ਨੇ, ਉਹ ਕਿਸਾਨਾਂ ਨੂੰ ਵਾਪਸ ਕੀਤੇ ਜਾਣ ਤੇ ਕਿਸਾਨਾਂ ਨਾਲ ਗੱਲਬਾਤ ਕਰਨ ਦਾ ਮਾਹੌਲ ਜਿਹੜਾ ਉਹ ਸਿਰਜਿਆ ਜਾਵੇ, ਤਾਂ ਕਿ ਗੱਲਬਾਤ ਰਾਹੀਂ ਕੋਈ ਏਜੰਡਾ ਤੈਅ ਕੀਤਾ ਜਾ ਸਕੇ। ਇਸ ਦੇ ਨਾਲ ਹੀ ਹਿੰਦੁਸਤਾਨ ਪੱਧਰ ਉੱਤੇ ਜਿਹੜੀਆਂ ਖੇਤੀ ਦੀਆਂ ਮੰਗਾਂ ਨੇ ਕਿ ਐਮਐਸਪੀ ਕਾਨੂੰਨ ਨੂੰ ਕਾਨੂੰਨੀ ਗਰੰਟੀ ਦਿਓ। ਐਮਐਸਪੀ ਕਹਿ ਤੇ ਦਿੰਦੇ ਹੋ ਪਰ ਮਿਲਦੀ ਨਹੀਂ। ਉਸ ਐਮਐਸਪੀ ਦਾ ਕਾਨੂੰਨ ਬਣਾ ਕੇ ਇਹ ਦਰਜ ਕਰੋ ਭਈ ਕਾਨੂੰਨ ਮੁਤਾਬਕ ਐਮਐਸਪੀ ਜਿਹੜੀ ਆ ਕਿਸਾਨਾਂ ਨੂੰ ਦਿੱਤੀ ਜਾਵੇਗੀ। ਆ ਮੰਡੀਕਰਨ ਦਾ ਜਿਹੜਾ ਨਵਾਂ ਖਰੜਾ ਪੇਸ਼ ਕੀਤਾ, ਜਿਹੜਾ ਮੰਡੀਆਂ ਦੇ ਤਬਾਹੀ ਦੀ ਗੱਲ ਕਰਦਾ ਆ, ਉਸ ਖਰੜੇ ਨੂੰ ਰੱਦ ਕੀਤਾ ਜਾਵੇ ਤੇ ਕਿਸਾਨ ਹਿਤੈਸ਼ੀ ਫੈਸਲੇ ਲੈ ਕੇ ਕਿਸਾਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਵੇ। ਧੰਨਵਾਦ ਜੀ ਬਹੁਤ ਬਹੁਤ।
ਯੂਨੀਅਨ ਦਾ ਮੈਂ ਜ਼ਿਲ੍ਹੇ ਦਾ ਸੇਵਾਦਾਰ ਆ। ਇਹ ਜਿਹੜੀ ਸੀਐਮ ਨੇ ਕੀਤੀ ਆ, ਕੋਈ ਸੈਂਟਰ ਨਾਲ ਤੇ ਚਲੋ ਹੈ ਹੀ ਆ, ਇਹ ਬੜੀ ਘੱਟ ਸੂਝਵਾਨੀ ਕੀਤੀ ਹੈ ਸੀਐਮ ਨੇ ਵੀ ਜਿਸ ਤਰ੍ਹਾਂ ਵੇਖੋ ਧੱਕ ਛੱਡ ਕੇ ਉੱਥੇ ਸਿਆਣੇ ਬਿਆਣੇ ਜਿਹੜੇ 70 ਤੋਂ 80 80 ਸਾਲ ਦੇ ਬਜ਼ੁਰਗ ਸੀਗੇ, ਉਹਨਾਂ ਦੀਆਂ ਦਸਤਾਰਾਂ ਜਿਹੜੀਆਂ ਇਹਨਾਂ ਮਿੱਟੀ 'ਚ ਮਿਲਾ ਤੀਆਂ। ਉੱਥੇ ਇੱਕ ਨਹੀਂ ਕੋਈ ਸੌਆਂ ਨਾਲ ਫੜੇ ਤੇ ਹੈਗੇ ਹੀ ਆ, ਜਿਹੜਾ ਉੱਥੇ ਵੀ ਜਿਸ ਤਰ੍ਹਾਂ ਉਹਨਾਂ ਧੱਕੇ ਮਾਰ ਕੇ ਦਸਤਾਰਾਂ ਲਾਹੀਆਂ, ਇਹ ਨਹੀਂ ਲਾਹੁਣੀਆਂ ਚਾਹੀਦੀਆਂ। ਇਹਦਾ ਸਰਕਾਰ ਨੂੰ, ਇਹਨੂੰ ਸਰਕਾਰ ਛੱਡ ਕੇ ਜਿਹੜਾ ਕਲਯੁੱਗ ਦਾ ਅਵਤਾਰ ਆ ਪਰਮੇਸ਼ਰ ਗੁਰੂ ਨਾਨਕ ਦੇਵ, ਇਹਨੂੰ ਲੇਖਾ ਦੇਣਾ ਪਊਗਾ। ਇਹੋ ਜਿਹੇ ਬੰਦਿਆਂ ਦੀ ਪਰਮੇਸ਼ਰ ਜਾਨ ਵੀ ਛੇਤੀ ਨਹੀਂ ਨਿਕਲੂਗੀ ਇਹੋ ਜਿਹੇ ਸੀਐਮ ਦੀ, ਵੀ ਜਿਹੜੀ ਐਡੀ ਧੱਕਾਸ਼ਾਹੀ ਆ, ਜਿਹੜੀ ਬਦਮਾਸ਼ੀ ਕੀਤੀ ਆ, ਇਹ ਪਰਮੇਸ਼ਰ ਵੀ ਨਹੀਂ ਇਹੋ ਜਿਹੇ ਲੋਕਾਂ ਨੂੰ ਬਖਸ਼ੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।